ਲਓ ਜੀ ਮਿੱਤਰੋ, 19 ਮਾਡਲ BREZZA 6.5 ਲੱਖ ਰੁਪਈਆਂ ਦੀ ਡੀਲਰ ਰੇਟ ਤੇ। ਨੰਬਰ ਕਿੱਥੇ ਦਾ?
ਚੰਡੀਗੜ੍ਹ, ਫਸਟ ਓਨਰ ਹੈ।
ਅੱਛਾ, ਚੰਡੀਗੜ੍ਹ ਦਾ ਨੰਬਰ ਹੈ।
ਫਸਟ ਓਨਰ ਹੈ, 80,000 ਚੱਲੀ ਵੀ, ਕੰਪਨੀ ਰਿਕਾਰਡ ਕਰ।
ਔਰ ਉਹ ਸਾਰੀਆਂ ਕਾਰਾਂ ਮਿਲ ਜਾਣੀਆਂ ਤੁਹਾਨੂੰ, ਬੀਮਰ ਵੀ ਮਿਲ ਜੂ, ਓਡੀ ਮਿਲ ਜੂ, ਮਰਸਡੀ ਵੀ ਮਿਲ ਜੂ, ਜਿਹੜੀ ਤੁਸੀਂ ਕਹੋਗੇ ਤੁਹਾਨੂੰ ਮਿਲ ਜੂ ਬਈ। ਕਾਰਾਂ ਉਰੇ ਬਹੁਤ ਨੇ, ਬਹੁਤ ਘੈਂਟ ਕਾਰ ਆ ਬਈ, ਆਟੋਮੈਟਿਕ ਕਾਰ ਆ, ਸਨਰੂਫ ਕਾਰ 'ਚ ਹੈਗਾ ਤੇ ਬਹੁਤ ਵਧੀਆ ਕਾਰ ਆ ਬਈ। ਇਹ ਤਾਂ ਬਈ ਨਵੀਆਂ ਕਾਰਾਂ ਨੇ ਹਨਾ, ਆਪਾਂ ਕਹੀਏ ਵੀ ਇਹਨਾਂ ਨੂੰ ਹਲੇ ਕੀ ਹੋਇਆ, ਇਹਦਾ ਹਲੇ ਕੰਪਨੀ ਦੀ ਵਾਰੰਟੀਆਂ ਤੇ ਫਿਰਦੀਆਂ ਕਾਰਾਂ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਲਓ ਜੀ ਬਾਈ, ਅੱਜ ਮਾਵੀ ਕਾਰ ਜ਼ੋਨ ਖੜਾ ਮੋਹਾਲੀ ਸੈਕਟਰ 82 ਦੇ ਵਿੱਚ ਬਾਈ। ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੈ ਹਨਾ, ਕੋਈ 5 ਲੱਖ ਦੀ, 10 ਲੱਖ ਦੀ, ਜਿੱਦਾਂ ਦੀ ਵੀ ਕਾਰ ਲੈਣੀ ਹੈ ਤਾਂ ਇੱਕ ਵਾਰ ਕਾਲ ਕਰ ਲਿਓ, ਠੀਕ ਹੈ ਬਾਈ। ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਵੀਰ?
ਵੀਰੇ, ਅੱਜ ਆਪਾਂ ਖੜੇ ਕਿੱਥੇ ਆ, ਮੈਨੂੰ ਪ੍ਰੋਪਰ ਲੋਕੇਸ਼ਨ ਦੇ ਦਿਓ।
ਮਾਵੀ ਕਾਰ ਜ਼ੋਨ, ਪਲਾਟ ਨੰਬਰ 531, ਸੈਕਟਰ 82, ਮੋਹਾਲੀ।
ਠੀਕ ਹੈ, ਕਿਹੋ ਜਿਹੇ ਕਾਰਾਂ ਹੁੰਦੀਆਂ ਨੇ ਬਾਈ ਆਪਣੇ ਕੋਲ?
ਵੀਰ, ਸਾਰੀਆਂ ਓਰੀਜਨਲ ਕਾਰਾਂ ਆਉਣਗੀਆਂ, ਮੀਟਰ ਦੀ ਗਾਰੰਟੀ ਹੁੰਦੀ ਹੈ, ਐਕਸੀਡੈਂਟ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ, ਓਕੇ, ਠੀਕ ਹੈ।
ਹਾਂਜੀ।
ਲਓ ਜੀ ਬਾਈ ਹਨਾ, ਤੇ ਬਹੁਤ ਘੈਂਟ ਕਾਰਾਂ ਮਿਲਣਗੀਆਂ, ਕਾਲੀਆਂ ਕਾਰਾਂ ਆਪਾਂ ਤੁਹਾਨੂੰ ਦੇਤੀਆਂ ਪਹਿਲਾਂ ਦੇ ਬਲੌਗਾਂ 'ਚ। ਆਹ ਵਾਲੀ ਕਾਰ ਵੀਰੇ?
20 ਰਜਿਸਟਰਡ ਇੱਕ ਹੀ ਕਾਰ ਹੈ, 65,000 ਚੱਲੀ ਹੋਈ ਹੈ, ਫਸਟ ਓਨਰ ਹੈ, ਠੀਕ ਹੈ, 15.5 ਲੱਖ ਰੁਪਏ ਡਿਮਾਂਡ ਹੈ ਵੀਰੇ।
ਠੀਕ ਹੈ ਵੀਰੇ। 15.5 ਲੱਖ ਰੁਪਈਆ।
ਹਾਂਜੀ।
ਲਓ ਜੀ ਮਿੱਤਰੋ, ਜਮੀ ਨਵੀਂ ਕਾਰ ਹੈਗੀ, ਜੇ ਕਿਸੇ ਭਰਾ ਨੇ ਕਾਰ ਲੈਣੀ ਹੈ ਇਹ ਤਾਂ ਕਾਲ ਕਰ ਲਿਓ ਬਾਈ। ਤੇ ਨਵੀਂ ਨਕੋਰ ਕਾਰ ਆ ਬਈ, ਅੱਧੀਆਂ ਚੀਜ਼ਾਂ ਲਿਫਾਫੇ ਵੀ ਨਹੀਂ ਉਤਰੇ ਦੇ, ਠੀਕ ਹੈ। ਤੇ ਲੋਨ ਕਰਾਉਣਾ ਲੋਨ ਵੀ ਹੋ ਜੂ। ਤੇ ਅਗਲੀ ਕਾਰ ਆ ਗਈ ਵੀਰੇ ਆਪਣੇ ਲਵੇ।
ਇਹ 2022, 18,000 ਚੱਲੀ ਹੋਈ ਹੈ, ਫਸਟ ਓਨਰ ਹੈ, 14 ਲੱਖ ਰੁਪਏ ਵੀਰੇ।
ਠੀਕ ਹੈ। ਲਓ ਜੀ ਬਾਈ, ਆਹ ਵਾਲੀ ਕਾਰ ਆ ਬਾਈ, 22 ਮਾਡਲ ਹਨਾ, ਤੇ ਕੰਡੀਸ਼ਨ ਦੀ ਚੰਗੀ ਬਿਲਕੁਲ ਓਕੇ, ਕੋਈ ਕਮੀ ਪੇਸ਼ੀ ਵੀਰੇ ਕਾਰ 'ਚ?
ਹਾਂਜੀ ਵੀਰੇ, ਓਕੇ ਕਾਰ ਹੈ ਵੀਰੇ, ਕੋਈ ਕਿਸੇ ਵੀ ਕਾਰ 'ਚ ਨਹੀਂ ਮਿਲੂਗੀ ਆਪਣੇ, ਤੁਸੀਂ ਦੇਖੀ ਅੱਜ ਤੱਕ, ਪਹਿਲਾਂ ਵੀ ਆਪਾਂ ਮਿਲੇ ਆ।
ਠੀਕ ਹੈ, ਠੀਕ ਹੈ ਬਾਈ, ਅਸੀਂ ਲੱਭਦੇ ਰਹੇ ਨਾ ਕਮੀ ਪੇਸ਼ੀ ਨਾ, ਪਰ ਮਿਲਦੀ ਕੋਈ ਨਹੀਂ ਹੈਗੀ।
ਹਾਂ,
ਤੇ ਰੇਟ ਸੀ ਕਾਰ ਦਾ 14 ਲੱਖ ਰੁਪਈਆ।
14 ਲੱਖ ਰੁਪਏ ਵੀਰੇ।
ਲਓ ਜੀ ਬਾਈ, 14 ਲੱਖ ਰੁਪਏ ਡਿਮਾਂਡ ਆ ਬਾਈ, ਮੌਕੇ ਤੇ ਹੋ ਜਾਊਗਾ, ਠੀਕ ਹੈ। ਵਧੀਆ ਕਾਰਾਂ ਨੇ ਬਾਈ ਤੇ ਓਕੇ ਦੀ ਰਿਪੋਰਟ ਆ। ਤੇ ਅਗਲੀ ਤੁਹਾਨੂੰ BREZZA ਵੀ ਦਿੰਨੇ ਆ ਬਾਈ, BREZZA ਦੀ ਡਿਮਾਂਡ ਵੀ ਆਉਂਦੀ ਆ ਆਪਣੇ ਲਵੇ। ਇਹ ਵੀਰੇ ਮਾਡਲ?
2019 ਰਜਿਸਟਰਡ ਵੀ ਹੈ, ਫਸਟ ਓਨਰ ਹੈ, PB 65 number ਹੈ ਜੀ, ਅਲੋਏ ਟਾਇਰ ਚੇਂਜ ਨੇ ਕਰਦੇ, ਠੀਕ ਹੈ, ਡਿਮਾਂਡ 890 ਦੀ ਆਪਣੇ।
ਠੀਕ ਹੈ, ਓਕੇ, ਠੀਕ ਹੈ ਵੀਰੇ। ਲਓ ਜੀ, 890 ਦੀ, ਅਲਾਏ ਚੇਂਜ ਤੇ ਨੰਬਰ ਵੀ ਪੂਰਾ ਘੈਂਟ, ਕਾਰਡ ਕਾਰਡ ਬਾਈ ਹਨਾ, ਤੇ ਵਧੀਆ ਕਾਰ ਆ ਬਾਈ।
ਹਾਂਜੀ, ਫਸਟ ਓਨਰ। ਹਾਂਜੀ।
ਤੇ ਅਗਲੀ ਆ ਗਈ ਡਿਜ਼ਾਇਰ ਵੀਰੇ, 15, ਠੀਕ ਹੈ, 4,90,000 ਰੁਪਈਆ।
2015 VDI, 490 ਜੀ, 90,000।
ਲਓ ਜੀ, 4,90,000 ਰੁਪਏ ਚ ਡਿਜ਼ਾਇਰ ਮਿਲ ਰਹੀ ਹੈ ਬਾਈ ਤੁਹਾਨੂੰ, ਠੀਕ ਹੈ, ਅਲਾਏ ਪਾਏ ਹੋਏ ਨੇ ਕਾਰ 'ਚ। ਤੇ ਅਗਲੀ ਓਡੀ ਦੀ ਗੱਲਬਾਤ ਕਰਦੇ ਹਾਂ, 16 ਮਾਡਲ।
Q3 ਆ ਗਈ 2016।
ਲਓ ਜੀ, 16 ਮਾਡਲ Q3 ਬਾਈ, ਉੱਚਾ ਮਾਡਲ ਆ ਪੂਰਾ ਹਨਾ।
ਹਾਂਜੀ।
ਤੇ ਲੋਨ ਕਿੰਨਾ ਹੋ ਜੂ ਇਹਦੇ ਤੇ ਵੀਰੇ?
ਲੋਨ ਹੋ ਜਾਏਗਾ 14, 13 ਤੋਂ 14 ਲੱਖ ਰੁਪਏ ਲੋਨ ਹੋ ਜਾਏਗਾ ਵੀਰੇ।
ਠੀਕ ਹੈ, ਰੇਟ ਸੀ ਇਹਦਾ ਕਿੰਨਾ?
16 ਲੱਖ ਰੁਪਏ
16 ਲੱਖ ਰੁਪਈਆ। ਲਓ ਜੀ ਬਾਈ, ਆਹ ਨਹੀਂ ਦੇ ਵਿੱਚ ਨਹੀਂ ਨਾ ਨਾ ਬਾਈ।
ਦੇ ਦਈਏ।
ਲਓ ਜੀ, ਆਹ ਵਾਲੀ ਕਾਰ ਅੱਗੀ, ਇਸ ਤੋਂ ਬਾਅਦ ਕੀ ਆ ਇਹ?
ਕੀਆ ਸੈਲਟੋਸ ਹੈ।
ਲਓ, ਅਸਾਮ ਦਾ ਨੰਬਰ ਬਈ ਹੈ।
ਹਾਂਜੀ ਹਾਂ।
ਲੈ ਬਈ ਮਿੱਤਰੋ, ਅਸਾਮ ਵਾਲੇ ਭਰਾਵਾਂ ਵਾਸਤੇ ਕਾਰ ਲਿਆ ਅੱਜ ਆਪਾਂ ਬਈ ਹਨਾ।
ਹਾਂਜੀ,
ਤੇ ਜੇ ਕਿਸੇ ਨੇ ਉਰੇ ਲੈਣੀ ਤਾਂ ਵੀ ਰਿਟੇਨ ਨੰਬਰ ਹੋ ਜੂ, ਕੋਈ ਗੱਲ ਨਹੀਂ।
ਮਾਡਲ ਵੀਰੇ?
2022।
22। ਲੋ ਜੀ, ਕਲਰ ਬੜਾ ਸੋਹਣਾ ਕਾਰ ਦਾ ਹਨਾ। ਗੁਰਪ੍ਰੀਤ, ਦਿਖਾ ਦੇ ਅੰਦਰੋਂ ਇੰਟੀਰੀਅਰ ਵਗੈਰਾ ਦੀ, ਬਹੁਤ ਸੋਹਣੀ ਕਾਰ ਆ ਬਾਈ ਹਨਾ। ਕੀ ਆ ਇਹ, ਪੈਟਰੋਲ ਆ ਡੀਜ਼ਲ ਵੀਰੇ?
ਡੀਜ਼ਲ, ਡੀਜ਼ਲ।
ਠੀਕ ਹੈ। ਲੋ, ਇਹ ਡੀਜ਼ਲ ਆਉਂਦੀਆਂ ਨੇ ਹੁਣ ਵੀ?
ਹਾਂਜੀ ਹਾਂ।
ਠੀਕ ਹੈ, ਤੇ ਰੇਟ ਕਿੰਨਾ ਵੀਰੇ ਦਾ?
ਜਾਂ 15.5 ਲੱਖ ਰੁਪਏ। ਨੰਬਰ ਲਵਾ ਕੇ, ਚਾਹੇ ਮੋਹਾਲੀ ਦਾ ਲਵਾ ਚਾਹੇ ਚੰਡੀਗੜ੍ਹ ਦਾ।
15 50। ਅੱਛਾ, ਜੇ ਕਿਸੇ ਨੇ ਉਧਰ ਦੀ ਲੈਣੀ ਹੋਵੇ ਅਸਾਮ ਵਾਲੇ?
ਹਾਂਜੀ। ਫਿਰ ਲੈਸ ਕਰ ਦਾਂਗੇ ਆਪਾਂ ਨੰਬਰ ਤੇ।
ਠੀਕ ਹੈ। ਲਓ ਜੀ ਬਾਈ, ਤੇ ਆਹ ਆ ਗਈ ਵੀਰੇ?
ਇਹ 19 ਮਾਡਲ ਹੈ ਵੀਰ, LDI।
ਠੀਕ ਹੈ।
ਠੀਕ ਹੈ ਜੀ, ਬਹੁਤ ਜਾਇਜ਼ ਰੇਟ ਤੇ ਕਰ ਦੇ ਦਾਂਗੇ, ਡੀਲਰ ਰੇਟ ਤੇ।
19 ਮਾਡਲ ਕਿੰਨੇ ਦੀ?
6.5 ਲੱਖ ਰੁਪਏ ਦੀ ਕਰ ਦੇ ਦਾਂਗੇ ਐਸ ਨੂੰ।
19 ਮਾਡਲ।
ਹਾਂਜੀ।
ਲਓ ਜੀ ਮਿੱਤਰੋ, 19 ਮਾਡਲ BREZZA 6.5 ਲੱਖ ਰੁਪਈਆਂ ਦੀ ਡੀਲਰ ਰੇਟ ਤੇ। ਨੰਬਰ ਕਿੱਥੇ ਦਾ?
ਚੰਡੀਗੜ੍ਹ ਫਸਟ ਓਨਰ ਹੈ।
ਅੱਛਾ, ਚੰਡੀਗੜ੍ਹ ਦਾ ਨੰਬਰ ਹੈ।
ਫਸਟ ਓਨਰ ਹੈ, 80,000 ਚਲੀ ਵੀ, ਕੰਪਨੀ ਰਿਕਾਰਡ ਕਾਰ ਹੈ।
ਉਹ ਲੱਗੀ ਵੱਜੀ ਤਾਂ ਨਹੀਂ?
ਰੀਜ਼ਨ ਕੀ ਹੈ? ਪੇਂਟ ਹੈ car, front bumper, bonnet, fender paint ਨੇ ਕਾਰ ਦੇ।
ਠੀਕ ਹੈ, ਓਕੇ, ਲੱਗੀ ਵੱਜੀ ਤਾਂ ਨਹੀਂ?
ਹਾਂਜੀ। ਲੱਗੀ ਵੱਜੀ ਨਹੀਂ ਕਾਰ।
ਠੀਕ ਹੈ। ਲਓ ਜੀ ਮਿੱਤਰੋ, 6.5 ਲੱਖ ਰੁਪਏ ਡਿਮਾਂਡ ਹੈ। ਠੀਕ ਹੈ, ਪੇਂਟ ਸ਼ੇਂਟ ਹੈਗੀ ਆ ਕਾਰ ਬਾਈ, ਆਪਾਂ ਕਹੀਏ ਤੁਹਾਨੂੰ।
ਹਾਂਜੀ ਹਾਂ।
ਲਓ ਜੀ ਮਿੱਤਰੋ, ਸ਼ਿਫਟ ਚੇਂਜ। ਠੀਕ ਹੈ, ਤੇ ਆ ਬਾਈ ਆਪਣੇ ਨਾਲ ਰਹੂਗਾ ਹੁਣ। ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਵੀਰੇ?
ਵਧੀਆ ਬਾਈ। ਤੇ ਆਹ ਵਾਲੀ ਕਿਹੜੀ ਕਾਰ ਹੈ ਵੀਰੇ?
ਇਹ ਵੀਰੇ ਟੋਇਟਾ ਦੀ ਕਾਰ ਹੈ ਯਾਰਿਸ।
ਯਾਰਿਸ।
ਹਾਂਜੀ।
ਠੀਕ ਹੈ, ਇਹ ਮੈਨੂਅਲ ਆਟੋ ਵੀਰੇ?
2000, ਇਹ 2018 ਮਾਡਲ ਹੈ ਵੀਰੇ।
ਠੀਕ ਹੈ, ਇਹ ਮੈਨੂਅਲ ਦੀ ਕਿ ਆਟੋ ਦੀ ਹੈ?
ਆਟੋ ਦੀ ਹੈ ਵੀਰੇ।
ਇਹ ਡੀਜ਼ਲ ਪੈਟਰੋਲ?
ਪੈਟਰੋਲ ਹੈ ਵੀਰੇ, ਪੈਟਰੋਲ ਦੀ ਕਾਰ ਹੈ, ਆਟੋ ਹੈ।
ਠੀਕ ਹੈ, ਓਕੇ।
ਹਾਂਜੀ।
ਲਓ ਜੀ, ਅਲਾਏ ਵਗੈਰਾ ਹੈਗਾ ਬਈ। ਇਹ ਨੰਬਰ ਕਿੱਥੇ ਦਾ?
ਚੰਡੀਗੜ੍ਹ ਨੰਬਰ ਹੈ ਵੀਰੇ।
ਚੰਡੀਗੜ੍ਹ ਨੰਬਰ ਦੀ।
ਹਾਂਜੀ।
ਲਓ ਜੀ ਮਿੱਤਰੋ, ਚੰਡੀਗੜ੍ਹ ਨੰਬਰ 'ਚ ਕਾਰ ਮਿਲੂਗੀ ਤੁਹਾਨੂੰ। ਤੇ ਕਲਰ ਚੈੱਕ ਕਰੋ ਵੀ, ਕਲਰ ਬੜਾ ਪਿਆਰਾ ਹੈ ਨਾ। ਤੇ ਕਿੰਨਾ ਰੇਟ ਰੱਖਿਆ ਦਾ?
8.5 ਲੱਖ ਰੁਪਏ ਵੀਰੇ।
8 ਲੱਖ 50 ਹਜ਼ਾਰ।
ਹਾਂਜੀ। ਹਾਂਜੀ।
ਤੇ ਮਾਡਲ ਸੀ 2018।
18।
ਠੀਕ ਹੈ।
ਹਾਂਜੀ।
ਲਓ ਜੀ ਮਿੱਤਰੋ, ਅਗਲੀ ਮਰਸਡੀ ਦਿੰਨੇ ਆਪਾਂ ਤੁਹਾਨੂੰ। ਇਹ ਵੀਰੇ ਮਾਡਲ
2015 ਮਾਡਲ ਵੀਰੇ।
15, ਕੰਡੀਸ਼ਨ ਜਮੀ ਪੂਰੀ ਮਿੰਟ ਵੀਰੇ।
ਹਾਂਜੀ। ਹਾਂਜੀ ਵੀਰੇ।
ਲਓ ਜੀ ਬਾਈ, ਚੈੱਕ ਕਰੋ ਬਾਈ, ਰਿੰਗ ਪੂਰਾ ਕਾਰ ਦਾ ਹਨਾ, ਜਦੋਂ ਜਾਊਗੀ ਰੋਡ ਤੇ ਲਿਸ਼ਕਦੀ ਹਨਾ, ਵੀ ਗਰਦਨਾਂ ਮੜਾ ਦੇਣੀ ਇਹ ਜੀ ਕਾਰ ਹੈਗੀ।
ਹਾਂਜੀ। ਹਾਂਜੀ।
ਇਹਦੇ ਵੇਰੀਐਂਟ ਦੀ ਗੱਲਬਾਤ ਕਰੀ ਵੀਰੇ, ਵੇਰੀਐਂਟ ਕਿਹੜਾ ਕਾਰ ਦਾ ਇਹਦਾ?
ਇਹ E250 ਹੈ ਵੀਰੇ।
E250।
ਹਾਂਜੀ।
ਲਓ ਜੀ, ਓਨਰ ਕਿੰਨੇ ਵੀਰੇ ਇਹ?
ਸੈਕਿੰਡ ਓਨਰ ਹੈ ਵੀਰੇ, 2015 ਮਾਡਲ ਹੈ।
ਲਓ ਜੀ ਬਾਈ, ਸੈਕਿੰਡ ਓਨਰ। ਠੀਕ ਹੈ।
ਹਾਂਜੀ।
ਗੁਰਪ੍ਰੀਤ, ਦਿਖਾ ਦੇ ਅੰਦਰੋਂ। ਅੰਦਰੋਂ ਕਾਰ ਚੈੱਕ ਕਰੋ ਬਈ, ਅੰਦਰੋਂ ਪੂਰੀ ਸਵਰਗ ਦਾ ਝੂਟਾ ਹੀ ਹੈ ਹਨਾ। ਜੇ ਕੋਈ ਭਰਾ ਕਿਸੇ ਨੇ ਲੈਣੀ ਹੈ ਮਰਸਡੀ, ਕੋਈ ਲਗਜ਼ਰੀ ਦੇ ਵਿੱਚ ਜਾਣਾ ਚਾਹੁੰਦਾ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ ਬਾਈ, ਫੁੱਲ ਔਨ ਸੇਫਟੀ, ਵਧੀਆ ਕਾਰ ਆ ਬਈ ਤੁਹਾਡੇ ਸਾਹਮਣੇ। ਤੇ ਇਹ ਵੀਰੇ ਦਾ ਆਪਾਂ ਕਹਿੰਦੇ ਨੈਟ ਡਿਮਾਂਡ ਕਿੰਨੀ ਆ, ਵੀ ਕਿੰਨੇ ਚ ਦਵੋਗੇ, ਯੈਸ ਨੋ ਜਾਂ?
18.5 ਲੱਖ ਕਹਿੰਦੇ ਆ, ਬਾਕੀ ਵੀਰੇ ਕਰ ਲਾਂਗੇ ਮੌਕੇ 'ਤੇ।
ਅੱਛਾ, ਕਰ ਲਓਗੇ ਬਾਕੀ?
ਹਾਂਜੀ।
ਠੀਕ ਹੈ। ਲਓ ਜੀ ਬਾਈ, ਤੇ ਅਗਲੀ ਆ ਗਈ ਵੀਰੇ ਆਡੀ, ਕਿਹੜੀ ਹੈ ਇਹ?
ਇਹ Audi A4 ਹੈ ਵੀਰੇ।
A4, model
ਹਾਂਜੀ। 2015 ਵੀਰੇ, 15 ਰਜਿਸਟਰਡ 16 ਇਹ।
15, 15/16।
ਹਾਂਜੀ।
ਲਓ ਜੀ ਬਈ, ਆਡੀ ਔਰ ਉਹ ਸਾਰੀਆਂ ਕਾਰਾਂ ਮਿਲ ਜਾਣੀਆਂ ਤੁਹਾਨੂੰ, ਬੀਮਰ ਵੀ ਮਿਲ ਜੂ, ਆਡੀ ਮਿਲ ਜੂ, ਮਰਸਡੀ ਵੀ ਮਿਲ ਜੂ, ਜਿਹੜੀ ਤੁਸੀਂ ਕਹੋਗੇ ਤੁਹਾਨੂੰ ਮਿਲ ਜੂ ਬਈ। ਕਾਰਾਂ ਉਰੇ ਬਹੁਤ ਨੇ। ਗੁਰਪ੍ਰੀਤ, ਅੰਦਰੋਂ ਦਿਖਾ ਦੇ ਕਾਰ। ਤੇ ਓਨਰ ਕਿੰਨੇ ਸੀ ਵੀਰੇ?
ਫਸਟ ਓਨਰ ਹੈ ਵੀਰੇ।
First owner.
ਹਾਂਜੀ।
ਨੰਬਰ ਕਿੱਥੇ ਦਾ ਇਹਦਾ?
PB 65 ਵੀਰੇ, ਮੋਹਾਲੀ ਦਾ ਨੰਬਰ ਹੈ ਜੀ।
ਮੋਹਾਲੀ ਦਾ ਨੰਬਰ ਹੈ।
ਹਾਂਜੀ।
ਓਕੇ, ਤੇ ਇਹਦਾ ਰੇਟ?
ਇਹਦੇ ਵੀਰੇ 15.5 ਲੱਖ ਰੁਪਏ ਕਰਦੇ ਆਪਾਂ।
15.50।
ਹਾਂਜੀ।
ਠੀਕ ਹੈ। ਲਓ ਜੀ ਬਈ, 15.50 ਡਿਮਾਂਡ ਆ, ਬਾਕੀ ਮੌਕੇ ਤੇ। ਹੁਣ ਤੁਹਾਨੂੰ ਵਰਨਾ ਦਵਾਂਗੇ ਤਿੰਨ ਬਈ ਆਪਾਂ। ਇਹ ਮਾਡਲ?
2019 ਮਾਡਲ ਵੀਰੇ, ਪਹਿਲੇ ਓਨਰ ਦੀ ਹੈ, ਆਟੋ, ਟੌਪ ਮਾਡਲ ਵੀਰੇ, ਸਨਰੂਫ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ, ਡੀਜ਼ਲ ਦੀ ਕਾਰ ਹੈ ਵੀਰੇ। ਹਾਂਜੀ।
ਲਓ ਜੀ ਮਿੱਤਰੋ, ਘੈਂਟ ਕਾਰ ਆ ਪੂਰੀ। ਜੇ ਕਿਸੇ ਭਰਾ ਨੇ ਕਾਰ ਲੈਣੀ ਹੋਵੇ ਤਾਂ ਇਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਤੇ ਲੋਨ ਕਿੰਨਾ ਹੋ ਜੂ ਵੀਰੇ?
ਲੋਨ ਹੋ ਜਾਊਗਾ ਵੀਰੇ ਆਪਣਾ 2 ਲੱਖ ਭਰ ਕੇ ਲੋਨ ਹੋ ਜਾਊਗਾ ਬਾਕੀ ਵੀਰੇ।
ਠੀਕ ਹੈ। ਆਹ ਵਾਲੀ ਵੀਰੇ?
ਹਾਂਜੀ। ਇਹ 15 ਰਜਿਸਟਰਡ, 17 ਵੀਰੇ।
ਲਓ ਜੀ, 15 ਬਟੇ 17 ਬਾਈ ਹਨਾ, ਤੇ ਤੁਹਾਡਾ ਫਾਇਦਾ ਹੋ ਗਿਆ ਬਾਈ 2 ਸਾਲ ਦਾ।
ਹਾਂਜੀ। ਹਾਂਜੀ ਵੀਰੇ।
ਤੇ ਵਧੀਆ ਕਾਰ ਆ ਗੁਰਪ੍ਰੀਤ, ਅੰਦਰੋਂ ਦਿਖਾ ਦੇ ਕਾਰ ਨੂੰ, ਅੰਦਰੋਂ ਵੀ ਬਹੁਤ ਸੋਹਣੀ। ਪੁਸ਼ ਬਟਨ ਤਾਂ ਨਹੀਂ ਵੀਰੇ? ਪੁਸ਼ ਬਟਨ ਸਟਾਰਟ ਆ।
ਪੁਸ਼ ਬਟਨ ਹੈ ਵੀਰੇ।
ਠੀਕ ਹੈ।
ਹਾਂਜੀ।
ਲਓ ਜੀ, ਪੁਸ਼ ਬਟਨ ਸਟਾਰਟ ਆ ਬਾਈ, ਚੰਗੀ ਕਾਰ ਹੈ। ਤੇ ਰੇਟ ਇਹਦਾ?
680 ਵੀਰੇ।
680।
ਹਾਂਜੀ।
ਲਓ ਜੀ ਬਾਈ, ਤੇ ਲਾਸਟ ਕਾਰ ਦੇਣ ਜਾ ਰਿਹਾ ਆਪਾਂ ਤੁਹਾਨੂੰ ਬਾਈ। ਇਹ ਕਿੰਨੀ, 20 ਮਾਡਲ ਹੈ?
2021 ਮਾਡਲ ਵੀਰੇ।
21।
ਹਾਂਜੀ।
ਲਓ ਜੀ, ਇਹ ਪੈਟਰੋਲ ਹੈ ਡੀਜ਼ਲ ਵੀਰੇ?
ਇਹ ਵੀ ਡੀਜ਼ਲ ਦੀ ਹੈ ਵੀਰੇ, ਆਟੋ ਸਨਰੂਫ ਵਾਲੀ ਹੈ ਵੀਰੇ, ਟੌਪ ਮਾਡਲ।
ਠੀਕ ਹੈ।
ਹਾਂਜੀ।
ਲਓ ਗੁਰਪ੍ਰੀਤ, ਦਿਖਾ ਦੇ ਪੂਰੀ ਕਾਰ ਇੱਕ ਵਾਰ ਸਾਰੀ ਫਰੇਮ ਦੇ ਵਿੱਚ। ਦੇਖੋ ਬਾਈ, ਬਹੁਤ ਘੈਂਟ ਕਾਰ ਆ ਬਾਈ, ਆਟੋਮੈਟਿਕ ਕਾਰ ਆ, ਸਨਰੂਫ ਕਾਰ 'ਚ ਹੈਗਾ ਤੇ ਬਹੁਤ ਵਧੀਆ ਕਾਰ ਆ ਬਾਈ। ਇਹ ਤਾਂ ਬਾਈ ਨਵੀਆਂ ਕਾਰਾਂ ਨੇ ਹਨਾ, ਆਪਾਂ ਕਹਦੇ ਵੀ ਇਹਨਾਂ ਨੂੰ ਹਲੇ ਕੀ ਹੋਇਆ, ਇਹਦਾ ਹਲੇ ਕੰਪਨੀ ਦੀ ਵਾਰੰਟੀਆਂ ਤੇ ਫਿਰਦੀਆਂ ਕਾਰਾਂ।
ਹਾਂਜੀ ਹਾਂਜੀ ਵੀਰੇ। ਹਾਂਜੀ। ਹਾਂਜੀ ਹਾਂਜੀ ਵੀਰੇ।
ਤੇ ਜੇ ਕਿਸੇ ਭਰਾ ਨੇ ਕਾਰ ਲੈਣੀ ਹੈ ਤਾਂ ਕਾਲ ਕਰ ਲਿਓ। ਇਹਦਾ ਰੇਟ ਸੀ ਕਿੰਨਾ?
13 ਲੱਖ ਵੀਰੇ।
13 ਲੱਖ ਰੁਪਈਆ।
ਹਾਂਜੀ।
ਤੇ ਬਸ ਬਾਈ ਕਾਲ ਕਰ ਲਿਓ, ਨੰਬਰ ਸਕਰੀਨ ਤੇ ਸੀਗੇ। ਮਾਵੀ ਕਾਰ ਜ਼ੋਨ, ਮੋਹਾਲੀ ਸੈਕਟਰ 82 ਬਾਈ।
ਹਾਂਜੀ।
ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।